ਸਤਿ ਸ੍ਰੀ ਅਕਾਲ ਸਾਰੇ ਵਿਦਿਆਰਥੀਆਂ ਨੂੰ। ਅੱਜ ਦਾ CDP pstet 2025 ਦਾ ਟੌਪਿਕ ਹੈ ਸਿਖਲਾਈ ਵਿੱਚ ਕਠਿਨਾਈਆਂ, ਅਸਮਰੱਥਤਾਵਾਂ, ਅਸਮਰੱਥਤਾ ਆਦਿ ਵਾਲੇ ਬੱਚਿਆਂ ਦੀਆਂ ਲੋੜਾਂ ਨੂੰ ਪੂਰਾ ਕਰਨਾ। ਸੋ ਆਓ ਵਿਦਿਆਰਥੀਓ, ਕਰਦੇ ਹਾਂ। ਸਿਖਲਾਈ ਵਿੱਚ ਕਠਿਨਾਈ ਦਾ ਮਤਲਬ ਕੀ ਹੈ? ਸਹੀ ਉੱਤਰ ਹੈ ਸਿੱਖਿਆ ਵਿੱਚ ਆਉਣ ਵਾਲੀ ਵਿਸ਼ੇਸ਼ ਰੁਕਾਵਟ। ਡਿਸਲੈਕਸੀਆ ਕਿਸ ਨਾਲ ਸੰਬੰਧਿਤ ਹੈ? ਸਹੀ ਉੱਤਰ ਹੈ ਪੜ੍ਹਨ ਵਿੱਚ ਕਠਿਨਾਈ। ਡਿਸਗ੍ਰਾਫੀਆ ਕਿਸ ਨਾਲ ਸੰਬੰਧਿਤ ਹੈ? ਸਹੀ ਉੱਤਰ ਹੈ ਲਿਖਣ ਵਿੱਚ ਕਠਿਨਾਈ ਜਾਂ ਸਮੱਸਿਆ। ਡਿਸਕੈਲਕੁਲੀਆ ਕਿਸ ਨਾਲ ਸੰਬੰਧਿਤ ਹੈ? ਸਹੀ ਉੱਤਰ ਹੈ ਗਣਿਤ ਕਰਨ ਵਿੱਚ ਕਠਿਨਾਈ। ADHD ਦਾ ਪੂਰਾ ਨਾਂ, ਪੂਰਾ ਰੂਪ ਕੀ ਹੈ? ਸਹੀ ਉੱਤਰ ਹੈ ਏ। ADHD ਵਾਲੇ ਬੱਚਿਆਂ ਦੀ ਮੁੱਖ ਵਿਸ਼ੇਸ਼ਤਾ ਕੀ ਹੈ? ਸਹੀ ਉੱਤਰ ਹੈ ਧਿਆਨ ਨਾ ਲੱਗਣਾ ਅਤੇ ਅਤਿਅਧਿਕ ਗਤੀਸ਼ੀਲਤਾ। ਔਟਿਜ਼ਮ ਸਪੈਕਟਰਮ ਡਿਸਆਰਡਰ ASD ਵਾਲੇ ਬੱਚਿਆਂ ਵਿੱਚ ਕਿਹੜੀ ਸਮੱਸਿਆ ਹੋ ਸਕਦੀ ਹੈ? ਸਹੀ ਉੱਤਰ ਹੈ ਏ, ਸਮਾਜਿਕ ਸੰਚਾਰ ਵਿੱਚ ਕਠਿਨਾਈ। ਵਿਜ਼ੂਅਲ ਇੰਪੇਅਰਮੈਂਟ ਦਾ ਮਤਲਬ ਹੈ ਵੇਖਣ ਦੀ ਸਮੱਸਿਆ। ਹੀਅਰਿੰਗ ਇੰਪੇਅਰਮੈਂਟ ਦਾ ਮਤਲਬ ਹੈ ਸੁਣਨ ਦੀ ਸਮੱਸਿਆ। ਸਪੈਸ਼ਲ ਐਜੂਕੇਸ਼ਨ ਦਾ ਉਦੇਸ਼ ਕੀ ਹੈ? ਸਹੀ ਉੱਤਰ ਹੈ ਵਿਸ਼ੇਸ਼ ਜਾਗਰੂਕਤਾ ਵਾਲੇ ਬੱਚਿਆਂ ਲਈ ਅਨੁਕੂਲ ਸਿੱਖਿਆ ਦੇਣਾ। ਇਨਕਲੂਸਿਵ ਐਜੂਕੇਸ਼ਨ ਦਾ ਮਤਲਬ ਹੈ ਸਾਰੇ ਬੱਚਿਆਂ ਨੂੰ ਇਕੱਠੇ ਸਿਖਾਉਣਾ। ਬ੍ਰੇਲ ਲਿਪੀ ਕਿਸ ਲਈ ਵਰਤੀ ਜਾਂਦੀ ਹੈ? ਸਹੀ ਉੱਤਰ ਹੈ ਵੇਖਣ ਦੀ ਸਮੱਸਿਆ ਵਾਲੇ ਬੱਚਿਆਂ ਲਈ। ਰੀਡ ਅਲਾਊਡ ਤਕਨੀਕ ਕਿਸ ਵਿੱਚ ਮਦਦਗਾਰ ਹੈ? ਸਹੀ ਉੱਤਰ ਹੈ ਏ, ਡਿਸਲੈਕਸੀਆ ਵਾਲੇ ਬੱਚਿਆਂ ਲਈ। ਹੇਠਾਂ ਦਿੱਤੇ ਵਿੱਚੋਂ ਕਿਹੜੀ ਸਿੱਖਿਆ ਵਿੱਚ ਕਠਿਨਾਈ ਦਾ ਕਾਰਨ ਨਹੀਂ ਹੈ? ਸਹੀ ਉੱਤਰ ਹੈ ਮੌਸਮ ਦੀ ਤਬਦੀਲੀ। ਸਪੀਚ ਥੈਰੇਪੀ ਕਿਸ ਲਈ ਲਾਭਦਾਇਕ ਹੈ? ਸਹੀ ਉੱਤਰ ਹੈ ਬੋਲਣ ਦੀ ਸਮੱਸਿਆ ਵਾਲੇ ਬੱਚੇ। ਵਿਸ਼ੇਸ਼ ਸਿੱਖਿਆ ਅਧਿਆਪਕ ਦੀ ਮੁੱਖ ਭੂਮਿਕਾ ਕੀ ਹੈ? ਸਹੀ ਉੱਤਰ ਹੈ ਬੱਚਿਆਂ ਦੀਆਂ ਵਿਅਕਤੀਗਤ ਲੋੜਾਂ ਅਨੁਸਾਰ ਸਿਖਾਉਣਾ।
ਸਿੱਖਿਆ ਵਿੱਚ ਕਠਿਨਾਈ ਵਾਲੇ ਬੱਚਿਆਂ ਲਈ ਸਭ ਤੋਂ ਵਧੀਆ ਮੁਲਾਂਕਣ ਤਰੀਕਾ ਕਿਹੜਾ ਹੈ? ਸਹੀ ਉੱਤਰ ਹੈ ਮੌਖਿਕ ਅਤੇ ਪ੍ਰੈਕਟੀਕਲ ਮੁਲਾਂਕਣ। ਹੇਠ ਲਿਖਿਆਂ ਵਿੱਚੋਂ ਕਿਹੜਾ ਅਸਿਸਟਿਵ ਟੈਕਨੋਲੋਜੀ ਹੈ? ਸਹੀ ਉੱਤਰ ਹੈ ਸਭ, ਬ੍ਰੇਲ ਕਿਤਾਬਾਂ, audio books, screen reader software। Dyslexia ਵਾਲੇ ਬੱਚਿਆਂ ਲਈ ਕਿਹੜੀ ਰਣਨੀਤੀ ਵਧੀਆ ਹੈ? ਸਹੀ ਉੱਤਰ ਹੈ ਸਭ, ਵੱਡੇ ਅੱਖਰਾਂ ਵਿੱਚ ਪਾਠ ਸਮੱਗਰੀ, ਜ਼ੋਰ ਨਾਲ ਪੜ੍ਹਨਾ, ਰੰਗੀਨ ਉੱਭਰਵੇਂ ਓਵਰਲੇ। ADHD ਵਾਲੇ ਬੱਚਿਆਂ ਨੂੰ ਕਿਹੜੀ ਵਾਤਾਵਰਣੀ ਸਹਾਇਤਾ ਚਾਹੀਦੀ ਹੈ? ਸਹੀ ਉੱਤਰ ਹੈ ਸ਼ਾਂਤ ਅਤੇ ਘੱਟ ਵਿਘਨ ਵਾਲਾ ਕਲਾਸਰੂਮ। ਔਟਿਜ਼ਮ ਵਾਲੇ ਬੱਚਿਆਂ ਲਈ ਕਿਹੜੀ ਗਤੀਵਿਧੀ ਲਾਭਦਾਇਕ ਹੈ? ਸਹੀ ਉੱਤਰ ਹੈ ਡੀ ਸਭ, ਦ੍ਰਿਸ਼ਟੀਗਤ ਸਹਾਇਤਾ, ਹਾਵ ਭਾਵ ਨਾਲ ਸਿਖਾਉਣਾ, ਰੂਟੀਨ ਸੈੱਟ ਕਰਨਾ। ਵਿਜ਼ੂਅਲ ਇੰਪੇਅਰਮੈਂਟ ਵਾਲੇ ਬੱਚਿਆਂ ਲਈ ਸਭ ਤੋਂ ਵਧੀਆ ਪਾਠ ਤਰੀਕਾ ਕਿਹੜਾ ਹੈ? ਸਹੀ ਉੱਤਰ ਹੈ ਆਡੀਓ ਮਟੀਰੀਅਲ। ਹੀਅਰਿੰਗ ਇੰਪੇਅਰਮੈਂਟ ਵਾਲੇ ਬੱਚਿਆਂ ਲਈ ਕਿਹੜੀ ਸਹਾਇਤਾ ਜ਼ਰੂਰੀ ਹੈ? ਸਹੀ ਉੱਤਰ ਹੈ ਡੀ ਸਭ, ਸਾਈਨ ਲੈਂਗੁਏਜ, ਸੁਣਨ ਵਾਲੇ ਯੰਤਰ, ਦ੍ਰਿਸ਼ਟੀਗਤ ਸਹਾਇਤਾ। ਸਿਖਲਾਈ ਵਿੱਚ ਕਠਿਨਾਈਆਂ ਵਾਲੇ ਬੱਚਿਆਂ ਨੂੰ ਪ੍ਰੇਰਿਤ ਕਰਨ ਲਈ ਅਧਿਆਪਕ ਨੂੰ ਕੀ ਕਰਨਾ ਚਾਹੀਦਾ ਹੈ? ਸਹੀ ਉੱਤਰ ਹੈ ਸਕਾਰਾਤਮਕ ਪ੍ਰੋਤਸਾਹਨ। IEP ਦਾ ਪੂਰਾ ਰੂਪ ਕੀ ਹੈ? ਸਹੀ ਉੱਤਰ ਹੈ ਇੰਡੀਵਿਜੂਅਲ ਐਜੂਕੇਸ਼ਨ ਪਲਾਨ। IEP ਕਿਸ ਲਈ ਬਣਾਇਆ ਜਾਂਦਾ ਹੈ? ਸਹੀ ਉੱਤਰ ਹੈ ਵਿਸ਼ੇਸ਼ ਜਾਗਰੂਕਤਾ ਵਾਲੇ ਬੱਚਿਆਂ ਲਈ। ਲਰਨਿੰਗ ਡਿਸੇਬਿਲਿਟੀ ਦਾ ਇੱਕ ਮੁੱਖ ਲੱਛਣ ਕੀ ਹੈ? ਸਹੀ ਉੱਤਰ ਹੈ ਸਿੱਖਣ ਦੀ ਸਮੱਸਿਆ ਦੇ ਬਾਵਜੂਦ ਆਮ ਜਾਂ ਉੱਚ ਬੁੱਧੀ। ਸਿਖਲਾਈ ਵਿੱਚ ਕਠਿਨਾਈ ਵਾਲੇ ਬੱਚਿਆਂ ਲਈ ਕਿਹੜੀ ਸਿੱਖਣ ਅੰਦਾਜ਼ ਸਭ ਤੋਂ ਪ੍ਰਭਾਵਸ਼ਾਲੀ ਹੈ? ਸਹੀ ਉੱਤਰ ਹੈ ਮਲਟੀਸੈਂਸਰੀ ਅਪਰੋਚ। ਅਸਿਸਟਿਵ ਡਿਵਾਈਸਿਸ ਦਾ ਇੱਕ ਉਦਾਹਰਨ ਕਿਹੜਾ ਹੈ? ਸਹੀ ਉੱਤਰ ਹੈ ਸਭ, hearing aid, screen magnifier, Braille slate. ਵਿਸ਼ੇਸ਼ ਜ਼ਰੂਰਤਾਂ ਵਾਲੇ ਬੱਚਿਆਂ ਲਈ ਮੁੱਖ ਸਿਧਾਂਤ ਕੀ ਹੈ? ਸਹੀ ਉੱਤਰ ਹੈ ਸਮਾਵੇਸ਼ੀ ਸਿੱਖਿਆ। Thank you for watching.